ਪਰਮ ਸਤਿਕਾਰਯੋਗ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਸ ਸ਼ਬਦ ਦੀ ਵਿਚਾਰ ਕਰਨ ਜਾ ਰਹੇ ਹਾਂ, ਇਹ ਪਾਵਨ ਸ਼ਬਦ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸ਼ੁਰੂ ਦੇ ਵਿੱਚ ਜੋ ਪਹਿਲਾ ਰਾਗ ਹੈ ਸ਼੍ਰੀ ਰਾਗ, ਇਸ ਰਾਗ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ। ਮਹਾਨ ਗੁਰੂ ਨਾਨਕ ਸਾਹਿਬ ਬਖਸ਼ਿਸ਼ ਕਰਦੇ ਨੇ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ ਮਨ ਮਹਿ ਚਲਹਿ ਵਿਕਾਰ। ਬਾਬਾ ਹੋਰ ਖਾਣਾ, ਹੋਰ ਦਾ ਭਾਵ ਹੈ ਕਿ ਵਾਧੂ ਜੋ ਚੀਜ਼, ਜੋ ਭੋਜਨ ਖਾਧੇ ਤੋਂ ਬਗੈਰ ਸਰ ਸਕਦਾ ਹੈ, ਭਾਵ ਖਾਣ ਦੀ ਲੋੜ ਨਹੀਂ, ਜਿਹੜਾ ਸਿਰਫ ਅਸੀਂ ਆਪਣੀ ਜੀਭ ਦੇ ਸਵਾਦ ਦੇ ਵਾਸਤੇ ਖਾਂਦੇ ਹਾਂ। ਜਿਸ ਤਰ੍ਹਾਂ ਕਿ ਬਾਜ਼ਾਰੂ ਚੀਜ਼ਾਂ ਜਾਂ ਫਾਸਟ ਫੂਡ, ਜਿਨ੍ਹਾਂ ਤੋਂ ਤਕਰੀਬਨ ਸਾਨੂੰ ਜਿਹੜੀ ਸਾਡੀ ਮੈਡੀਕਲ ਸਾਇੰਸ ਹੈ ਉਹ ਵੀ ਨਾ ਖਾਣ ਦਾ ਸਾਨੂੰ ਉਹ ਦੱਸਦੇ ਨੇ ਕਿ ਸਿਹਤ ਦੇ ਵਾਸਤੇ ਹਾਨੀਕਾਰਕ ਹੈ। ਤਾਂ ਮਹਾਨ ਗੁਰੂ ਨਾਨਕ ਸਾਹਿਬ ਨੇ ਕਾਫੀ ਸਮਾਂ ਪਹਿਲਾਂ ਸਾਨੂੰ ਸੁਚੇਤ ਕੀਤਾ ਸੀ ਤਾਂ ਕਿ ਜਿਹੜਾ ਹੈ ਸਾਡਾ ਸਰੀਰ ਸਦਾ ਵਾਸਤੇ ਅਰੋਗ ਰਹਿ ਸਕੇ, ਬਿਮਾਰੀਆਂ ਤੋਂ ਬਚਿਆ ਰਹੇ। ਬਾਬਾ ਹੋਰ ਖਾਣਾ ਖੁਸ਼ੀ, ਕਿ ਇਹ ਦੁਨੀਆ ਦੇ ਲੋਕੋ, ਜੋ ਤੁਸੀਂ ਵਾਧੂ ਚੀਜ਼ਾਂ ਸਿਰਫ ਆਪਣੇ ਜੀਭ ਦੇ ਸਵਾਦ ਵਾਸਤੇ ਬੜੀ ਖੁਸ਼ੀ ਦੇ ਨਾਲ ਖਾਂਦੇ ਹੋ, ਤਲੀਆਂ ਜ਼ਿਆਦਾ ਮਸਾਲੇ ਵਾਲੀਆਂ ਵਸਤੂਆਂ, ਹੋਰ ਖਾਣਾ ਖੁਸ਼ੀ ਖੁਆਰ, ਤਾਂ ਇਹ ਜੀਭ ਦੇ ਸਵਾਦ ਵਾਸਤੇ ਖਾਧੀਆਂ ਹੋਈਆਂ ਚੀਜ਼ਾਂ, ਖਾਧਾ ਹੋਇਆ ਵਾਧੂ ਭੋਜਨ, ਇਹਦੇ ਕਾਰਨ ਇੱਕ ਦਿਨ ਤੁਹਾਨੂੰ ਖੁਆਰ ਹੋਣਾ ਪਵੇਗਾ, ਸਰੀਰ ਰੋਗੀ ਹੋ ਜਾਵੇਗਾ, ਸਿਹਤ ਦੀ ਬਰਬਾਦੀ, ਪੈਸੇ ਦੀ ਬਰਬਾਦੀ ਹੋਵੇਗੀ। ਜਦੋਂ ਅਸੀਂ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੇ ਕੋਲ ਜਾਵਾਂਗੇ, ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਲੰਮਾ ਸਮਾਂ ਹਸਪਤਾਲ ਵਿੱਚ ਸਾਨੂੰ ਦਾਖਲ ਰਹਿਣਾ ਪੈਂਦਾ ਹੈ, ਦਵਾਈਆਂ ਲੰਮਾ ਸਮਾਂ ਚੱਲਦੀਆਂ ਨੇ, ਤਾਂ ਸਤਿਗੁਰੂ ਸਮਝਾ ਰਹੇ ਨੇ, ਹੋਰ ਖਾਣਾ ਖੁਸ਼ੀ ਖੁਆਰ। ਕਹਿੰਦੇ ਜੋ ਤੁਸੀਂ ਆਪਣੇ ਸਵਾਦ ਦੇ ਵਾਸਤੇ ਖਾਂਦੇ ਹੋ, ਖੁਸ਼ੀ-ਖੁਸ਼ੀ ਖਾਂਦੇ ਹੋ, ਇੱਕ ਦਿਨ ਇਹ ਤੁਹਾਡੀ ਖੱਜਲ ਖੁਆਰੀ ਦਾ ਕਾਰਨ ਬਣਨਗੀਆਂ। ਜਿਤ ਖਾਧੈ, ਉਹ ਭੋਜਨ ਜਿਸ ਨੂੰ ਖਾਣ ਕਰਕੇ ਤਨ ਪੀੜੀਐ, ਸਰੀਰ ਰੋਗੀ ਹੋ ਜਾਵੇ, ਸਰੀਰ ਨੂੰ ਤਕਲੀਫ ਸਹਿਣੀ ਪਵੇ। ਮਨ ਮੈਂ ਚਲੇ ਵਿਕਾਰ, ਔਰ ਮਨ ਦੇ ਵਿੱਚ ਵਿਕਾਰ ਪੈਦਾ ਹੋ ਜਾਣ, ਭਾਵ ਮਾੜੇ ਵਿਚਾਰ ਮਨ ਦੇ ਵਿੱਚ ਆਉਣੇ ਸ਼ੁਰੂ ਹੋ ਜਾਣ। ਜਿਤ ਖਾਧੈ ਤਨ ਪੀੜੀਐ, ਮਨ ਮੈਂ ਚਲਹਿ ਵਿਕਾਰ। ਸੋ ਇਸ ਤਰ੍ਹਾਂ ਦਾ ਜਿਹੜਾ ਭੋਜਨ ਹੈ, ਇਸ ਤਰ੍ਹਾਂ ਦੀਆਂ ਖਾਣ ਪੀਣ ਦੀਆਂ ਵਸਤੂਆਂ ਨਹੀਂ ਖਾਣੀਆਂ ਚਾਹੀਦੀਆਂ। ਤਾਂ ਅਕਸਰ ਅਸੀਂ ਅੱਜ ਕੱਲ੍ਹ ਜਦੋਂ ਕੋਈ ਸਾਨੂੰ ਛੋਟੀ ਮੋਟੀ ਬਿਮਾਰੀ ਲੱਗਦੀ ਹੈ, ਅਸੀਂ ਕਿਸੇ ਡਾਕਟਰ ਸਾਹਿਬ ਦੀ ਰਾਏ ਲੈਂਦੇ ਹਾਂ, ਤਾਂ ਉਹ ਅਕਸਰ ਸਾਨੂੰ ਕਹਿੰਦੇ ਨੇ ਕਿ ਭਾਈ ਜਿਹੜਾ ਖਾਣਾ ਉਹ ਸਾਦਾ ਖਾਣਾ ਸ਼ੁਰੂ ਕਰ ਦਿਓ। ਤਾਂ ਖਾਣ ਪੀਣ ਦੇ ਸੰਬੰਧ ਵਿੱਚ ਬਾਬਾ ਫਰੀਦ ਸਾਹਿਬ ਨੇ ਵੀ ਸਾਨੂੰ ਗੁਰਬਾਣੀ ਦੇ ਵਿੱਚ ਸਮਝਾਇਆ ਹੈ, ਫਰੀਦਾ ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਭਾਵ ਕਿ ਸਾਦਾ ਭੋਜਨ ਖਾਣਾ ਚਾਹੀਦਾ ਹੈ, ਆਪਣੇ ਹੱਕ ਦੀ ਕਮਾਈ ਦਾ ਜਿਹੜਾ ਹੈ ਭੋਜਨ ਸਾਨੂੰ ਬਣਾ ਕੇ ਖਾਣਾ ਚਾਹੀਦਾ ਹੈ। ਸੋ ਗੁਰਬਾਣੀ ਦੇ ਵਿੱਚ ਹੋਰ ਬੜੀਆਂ ਉਦਾਹਰਨਾਂ ਨੇ ਜੋ ਮਹਾਨ ਸਾਡੇ ਗੁਰੂ ਸਾਹਿਬਾਨਾਂ ਨੇ ਸਾਡੇ ਭਲੇ ਦੇ ਵਾਸਤੇ, ਸਮਾਜ ਦੇ ਭਲੇ ਦੇ ਵਾਸਤੇ ਸਾਨੂੰ ਸਮਝਾਇਆ ਹੈ। ਤਾਂ ਅਸੀਂ ਦੁਨੀਆ ਦੇ ਵਿੱਚ ਵਿਚਰਦੇ ਹੋਏ ਕੀ ਖਾਣਾ, ਕੀ ਪੀਣਾ, ਕੀ ਦੇਖਣਾ, ਕੀ ਸੁਣਨਾ, ਕੀ ਕਰਨਾ, ਕੀ ਨਹੀਂ ਕਰਨਾ, ਇਹ ਸਾਰੀਆਂ ਗੱਲਾਂ ਸਾਨੂੰ ਗੁਰਬਾਣੀ ਦੇ ਵਿੱਚ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। ਸੋ ਬੜਾ ਵੱਡਾ ਖਜ਼ਾਨਾ ਸਾਡੇ ਕੋਲ ਗੁਰਬਾਣੀ ਦਾ ਹੈ। ਤਾਂ ਗੁਰਬਾਣੀ ਨੂੰ ਵਿਚਾਰੀਏ, ਖੁਦ ਪੜ੍ਹੀਏ ਤੇ ਹੋਰ ਵੀ ਆਪਣੇ ਪਰਿਵਾਰਾਂ ਦੇ ਵਿੱਚ ਗੁਰਬਾਣੀ ਦੇ ਬਾਰੇ ਦੱਸਿਆ ਜਾਵੇ। ਸੋ ਪਾਵਨ ਸ਼ਬਦ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮਹਿ ਚਲਹਿ ਵਿਕਾਰ। ਸੋ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।